ਬੀਤੇ ਦਿਨਾਂ 'ਚ ਪੰਜਾਬ ਦੇ ਰਾਜਨੀਤਿਕ ਹਲਕਿਆਂ ਦੇ ਵਿੱਚ ਵੱਡੀ ਹਲਚਲ ਦੇਖਣ ਨੂੰ ਮਿਲੀ। ਰਾਜਨੀਤੀ ਦਾ ਪਾਰਾ ਲਗਾਤਾਰ ਚੜ੍ਹਦਾ ਜਾ ਰਿਹਾ ਹੈ, ਕਿਉਂਕਿ ਜਿੱਥੇ ਹਰ ਪਾਸੇ ਸਿਆਸੀ ਬਿਆਨਬਾਜ਼ੀਆਂ ਤੇ ਵਾਰ ਪਲਟਵਾਰ ਚੱਲ ਰਹੇ ਨੇ, ਉਧਰ ਹੀ ਸੁਖਬੀਰ ਬਾਦਲ ਖਾਸ ਤੌਰ ਤੇ ਚਰਚਾ ਦਾ ਵਿਸ਼ਾ ਬਣੇ ਰਹੇ ਤੇ ਇਸ ਦੀ ਵਜ੍ਹਾ ਸੀ ਉਹਨਾਂ ਵੱਲੋਂ ਪਾਰਟੀ ਛੱਡ ਕੇ ਗਏ ਆਗੂਆਂ ਤੇ ਟਿੱਪਣੀਆਂ। ਪਹਿਲਾਂ ਬਾਦਲ ਵੱਲੋਂ ਜਿੱਥੇ ਤਲਬੀਰ ਗਿੱਲ ਤੇ ਡਿੰਪੀ ਢਿੱਲੋਂ ਨੂੰ ਖਰੀਆਂ-ਖਰੀਆਂ ਸੁਣਾਈਆਂ ਗਈਆਂ, ਉੱਥੇ ਉਸ ਤੋਂ ਬਾਅਦ ਪਾਰਟੀ 'ਚ ਵਾਪਸੀ ਦੇ ਸਾਰੇ ਰਾਹ ਬੰਦ ਦੱਸੇ ਗਏ। ਉਧਰੋਂ ਹੀ ਸੁਖਬੀਰ ਬਾਦਲ ਨੇ ਇਸ ਮਗਰੋਂ ਸਾਬਕਾ ਸਾਥੀ manpreetayali ਨੂੰ ਵੀ ਨਿਸ਼ਾਨੇ ਤੇ ਲਿਆ। ਸੰਗਤ ਨਾਲ ਰੂਬਰੂ ਹੁੰਦਿਆਂ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੇ ਐਲਾਨ ਕੀਤਾ ਕਿ ਉਹ ਗੱਦਾਰਾਂ ਤੇ ਮੌਕਾਪ੍ਰਸਤ ਨੂੰ ਮੁੜ ਤੋਂ ਪਾਰਟੀ 'ਚ ਕਿਸੇ ਵੀ ਕੀਮਤ ਤੇ ਸ਼ਾਮਲ ਨਹੀਂ ਕਰਨਗੇ। ਉਹਨਾਂ ਕਿਹਾ ਕਿ ਜਿੰਨਾ ਸਮਾਂ ਮੈਂ ਪਾਰਟੀ ਪ੍ਰਧਾਨ ਹਾਂ, ਓਨਾ ਟਾਈਮ ਮੈਂ ਇਸ ਤਰ੍ਹਾਂ ਦੇ ਮੌਕਾਪ੍ਰਸਤ ਲੋਕਾਂ ਨੂੰ ਨੇੜੇ ਨਹੀਂ ਲੱਗਣ ਦੇਵਾਂਗਾ, ਕਿਉਂਕਿ ਇਸ ਤਰ੍ਹਾਂ ਦੇ ਲੋਕਾਂ ਨੇ ਹੀ ਸ਼੍ਰੋਮਣੀ ਅਕਾਲੀ ਦਲ ਦਾ ਵੱਡਾ ਨੁਕਸਾਨ ਕੀਤਾ ਹੈ। ਇਸ ਤਰ੍ਹਾਂ ਦੇ ਘਰ ਬਦਲੂ ਲੋਕਾਂ ਨੂੰ ਕੋਈ ਘਰੇ ਨਹੀਂ ਵਾੜਦਾ। ਇਸੇ ਬਿਆਨ ਦਾ ਜਵਾਬ ਦਿੰਦੇ ਹੋਏ ਇਆਲੀ ਨਜ਼ਰ ਆਏ ਨੇ। ਭੜਕਦੇ ਹੋਏ ਇਆਲੀ ਕਹਿੰਦੇ ਨੇ ਕਿ ਸਾਡੇ ਲਈ ਸਭ ਤੋਂ ਪਹਿਲਾਂ ਪੰਥ ਹੈ, ਅਕਾਲ ਤਖਤ ਸਾਹਿਬ ਤੇ ਕਿਸਾਨੀ ਹੈ। ਬੇਅਦਬੀਆਂ ਦੇ ਕਰਕੇ ਪੰਥ ਸਾਡੇ ਤੋਂ ਨਿਰਾਸ਼ ਹੋਇਆ ਤੇ ਫਿਰ ਜਦੋਂ ਤਿੰਨ ਕਾਲੇ ਖੇਤੀ ਕਾਨੂੰਨ ਲੈ ਕੇ ਆਏ, ਉਦੋਂ ਵੀ ਡਟਵਾਂ ਵਿਰੋਧ ਨਹੀਂ ਕੀਤਾ ਗਿਆ, ਜਿਸ ਕਰਕੇ ਕਿਸਾਨਾਂ 'ਚ ਵੀ ਨਿਰਾਸ਼ਾ ਦੇਖਣ ਨੂੰ ਮਿਲੀ। ਦੋਵੇਂ ਹੀ ਨਾਲ ਨਹੀਂ ਰਹੇ, ਜਿਸ ਕਰਕੇ ਮਹਿਜ਼ ਤਿੰਨ ਸੀਟਾਂ ਪਾਰਟੀ ਨੂੰ ਆਈਆਂ। ਫਿਰ ਝੁੰਦਾ ਕਮੇਟੀ ਦੀ ਰਿਪੋਰਟ ਨਹੀਂ ਮੰਨੀ ਗਈ। ਇਸ ਤੋਂ ਬਾਅਦ ਦੋ ਦਸੰਬਰ ਦਾ ਦਿਨ ਵੀ ਇਆਲੀ ਨੇ ਯਾਦ ਕਰਵਾਇਆ ਤੇ ਬੋਲੇ ਕਿ ਪਹਿਲਾਂ ਜਾ ਕੇ ਗਲਤੀਆਂ ਅਕਾਲ ਤਖਤ ਸਾਹਿਬ ਤੇ ਮੰਨ ਲਈਆਂ ਤੇ ਇਸ ਤੋਂ ਬਾਅਦ ਉਹ ਮੁੱਕਰ ਗਏ ਤੇ ਇਸ ਦਾ ਖਾਮਿਆਜ਼ਾ ਅਕਾਲੀ ਦਲ ਨੂੰ ਭੁਗਤਣਾ ਪਿਆ। ਜੇ ਸਾਰੀਆਂ ਗੱਲਾਂ ਗੱਦਾਰੀ ਹੈ ਤਾਂ ਮੈਂ ਗੱਦਾਰ ਹਾਂ, ਅਸੀਂ ਗੱਦਾਰ ਹੀ ਠੀਕ ਹਾਂ। ਹੁਣ ਇਹ ਲੋਕ ਫੈਸਲਾ ਕਰਨਗੇ ਕਿ ਗੱਦਾਰ ਕੌਣ ਹੈ, ਮੈਂ ਜਾਂ ਫਿਰ ਜਿਨ੍ਹਾਂ ਨੇ ਅਕਾਲ ਤਖਤ ਨਾਲ ਮੱਥਾ ਲਾਇਆ। ਉਹ ਕਹਿੰਦੇ ਨੇ ਕਿ ਕਿਸਨੇ ਅਕਾਲ ਤਖਤ ਦੀ ਮਰਿਆਦਾ ਨੂੰ ਢਾਹ ਲਾਈ ਹੈ ਤੇ ਪੰਥ ਕਿਸਾਨੀ ਨਾਲ ਗੱਦਾਰੀ ਕਿਸਨੇ ਕੀਤੀ ਹੈ, ਇਹ ਸਭ ਜਾਣਦੇ ਨੇ। ਸੱਚ ਸਾਰਿਆਂ ਦੇ ਸਾਹਮਣੇ ਆ ਜਾਵੇਗਾ। ਅਸੀਂ ਲੜਾਈ ਅਕਾਲੀ ਦਲ 'ਚ ਸੁਧਾਰਾਂ ਲਈ ਲੜ ਰਹੇ ਹਾਂ, ਵੱਡਾ ਸਹਿਯੋਗ ਸਾਨੂੰ ਮਿਲੇਗਾ। ਅਸੀਂ ਲੋਕਾਂ ਦੀਆਂ ਭਾਵਨਾਵਾਂ ਅਨੁਸਾਰ ਹੀ ਚੱਲ ਰਹੇ ਹਾਂ। ਬਾਦਲ ਤੇ ਸ਼ਬਦੀ ਹਮਲਾ ਕਰਦੇ ਹੋਏ ਇਆਲੀ ਭੜਕੇ ਤੇ ਉਹ ਕਹਿੰਦੇ ਨੇ ਕਿ ਮੈਂ ਕਿਸੇ ਖਿਲਾਫ ਕੋਈ ਨਿੱਜੀ ਗੱਲ ਨਹੀਂ ਕਰਨਾ ਚਾਹੁੰਦਾ, ਲੇਕਿਨ ਅਸੀਂ ਸਭ ਕੁਝ ਲੋਕਾਂ ਤੇ ਛੱਡ ਦਿੱਤਾ ਹੈ। ਲੋਕ ਦੱਸ ਦੇਣਗੇ ਕਿ ਕੌਣ ਸੱਚਾ ਹੈ, ਕੌਣ ਝੂਠਾ ਹੈ ਤੇ ਗੱਦਾਰ ਅਸਲ ਦੇ ਵਿੱਚ ਕੌਣ ਹੈ। ਬੀਤੇ ਦਿਨਾਂ 'ਚ ਪੰਜਾਬ ਦੇ ਰਾਜਨੀਤਿਕ ਹਲਕਿਆਂ ਦੇ ਵਿੱਚ ਵੱਡੀ ਹਲਚਲ ਦੇਖਣ ਨੂੰ ਮਿਲੀ। ਰਾਜਨੀਤੀ ਦਾ ਪਾਰਾ ਲਗਾਤਾਰ ਚੜ੍ਹਦਾ ਜਾ ਰਿਹਾ ਹੈ, ਕਿਉਂਕਿ ਜਿੱਥੇ ਹਰ ਪਾਸੇ ਸਿਆਸੀ ਬਿਆਨਬਾਜ਼ੀਆਂ ਤੇ ਵਾਰ ਪਲਟਵਾਰ ਚੱਲ ਰਹੇ ਨੇ, ਉਧਰ ਹੀ ਸੁਖਬੀਰ ਬਾਦਲ ਖਾਸ ਤੌਰ ਤੇ ਚਰਚਾ ਦਾ ਵਿਸ਼ਾ ਬਣੇ ਰਹੇ ਤੇ ਇਸ ਦੀ ਵਜ੍ਹਾ ਸੀ ਉਹਨਾਂ ਵੱਲੋਂ ਪਾਰਟੀ ਛੱਡ ਕੇ ਗਏ ਆਗੂਆਂ ਤੇ ਟਿੱਪਣੀਆਂ। ਪਹਿਲਾਂ ਬਾਦਲ ਵੱਲੋਂ ਜਿੱਥੇ ਤਲਬੀਰ ਗਿੱਲ ਤੇ ਡਿੰਪੀ ਢਿੱਲੋਂ ਨੂੰ ਖਰੀਆਂ-ਖਰੀਆਂ ਸੁਣਾਈਆਂ ਗਈਆਂ, ਉੱਥੇ ਉਸ ਤੋਂ ਬਾਅਦ ਪਾਰਟੀ 'ਚ ਵਾਪਸੀ ਦੇ ਸਾਰੇ ਰਾਹ ਬੰਦ ਦੱਸੇ ਗਏ। ਉਧਰੋਂ ਹੀ ਸੁਖਬੀਰ ਬਾਦਲ ਨੇ ਇਸ ਮਗਰੋਂ ਸਾਬਕਾ ਸਾਥੀ manpreetayali ਨੂੰ ਵੀ ਨਿਸ਼ਾਨੇ ਤੇ ਲਿਆ। ਸੰਗਤ ਨਾਲ ਰੂਬਰੂ ਹੁੰਦਿਆਂ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੇ ਐਲਾਨ ਕੀਤਾ ਕਿ ਉਹ ਗੱਦਾਰਾਂ ਤੇ ਮੌਕਾਪ੍ਰਸਤ ਨੂੰ ਮੁੜ ਤੋਂ ਪਾਰਟੀ 'ਚ ਕਿਸੇ ਵੀ ਕੀਮਤ ਤੇ ਸ਼ਾਮਲ ਨਹੀਂ ਕਰਨਗੇ। ਉਹਨਾਂ ਕਿਹਾ ਕਿ ਜਿੰਨਾ ਸਮਾਂ ਮੈਂ ਪਾਰਟੀ ਪ੍ਰਧਾਨ ਹਾਂ, ਓਨਾ ਟਾਈਮ ਮੈਂ ਇਸ ਤਰ੍ਹਾਂ ਦੇ ਮੌਕਾਪ੍ਰਸਤ ਲੋਕਾਂ ਨੂੰ ਨੇੜੇ ਨਹੀਂ ਲੱਗਣ ਦੇਵਾਂਗਾ, ਕਿਉਂਕਿ ਇਸ ਤਰ੍ਹਾਂ ਦੇ ਲੋਕਾਂ ਨੇ ਹੀ ਸ਼੍ਰੋਮਣੀ ਅਕਾਲੀ ਦਲ ਦਾ ਵੱਡਾ ਨੁਕਸਾਨ ਕੀਤਾ ਹੈ। ਇਸ ਤਰ੍ਹਾਂ ਦੇ ਘਰ ਬਦਲੂ ਲੋਕਾਂ ਨੂੰ ਕੋਈ ਘਰੇ ਨਹੀਂ ਵਾੜਦਾ। ਇਸੇ ਬਿਆਨ ਦਾ ਜਵਾਬ ਦਿੰਦੇ ਹੋਏ ਇਆਲੀ ਨਜ਼ਰ ਆਏ ਨੇ।
ਭੜਕਦੇ ਹੋਏ ਇਆਲੀ ਕਹਿੰਦੇ ਨੇ ਕਿ ਸਾਡੇ ਲਈ ਸਭ ਤੋਂ ਪਹਿਲਾਂ ਪੰਥ ਹੈ, ਅਕਾਲ ਤਖਤ ਸਾਹਿਬ ਤੇ ਕਿਸਾਨੀ ਹੈ। ਬੇਅਦਬੀਆਂ ਦੇ ਕਰਕੇ ਪੰਥ ਸਾਡੇ ਤੋਂ ਨਿਰਾਸ਼ ਹੋਇਆ ਤੇ ਫਿਰ ਜਦੋਂ ਤਿੰਨ ਕਾਲੇ ਖੇਤੀ ਕਾਨੂੰਨ ਲੈ ਕੇ ਆਏ, ਉਦੋਂ ਵੀ ਡਟਵਾਂ ਵਿਰੋਧ ਨਹੀਂ ਕੀਤਾ ਗਿਆ, ਜਿਸ ਕਰਕੇ ਕਿਸਾਨਾਂ 'ਚ ਵੀ ਨਿਰਾਸ਼ਾ ਦੇਖਣ ਨੂੰ ਮਿਲੀ। ਦੋਵੇਂ ਹੀ ਨਾਲ ਨਹੀਂ ਰਹੇ, ਜਿਸ ਕਰਕੇ ਮਹਿਜ਼ ਤਿੰਨ ਸੀਟਾਂ ਪਾਰਟੀ ਨੂੰ ਆਈਆਂ। ਫਿਰ ਝੁੰਦਾ ਕਮੇਟੀ ਦੀ ਰਿਪੋਰਟ ਨਹੀਂ ਮੰਨੀ ਗਈ। ਇਸ ਤੋਂ ਬਾਅਦ ਦੋ ਦਸੰਬਰ ਦਾ ਦਿਨ ਵੀ ਇਆਲੀ ਨੇ ਯਾਦ ਕਰਵਾਇਆ ਤੇ ਬੋਲੇ ਕਿ ਪਹਿਲਾਂ ਜਾ ਕੇ ਗਲਤੀਆਂ ਅਕਾਲ ਤਖਤ ਸਾਹਿਬ ਤੇ ਮੰਨ ਲਈਆਂ ਤੇ ਇਸ ਤੋਂ ਬਾਅਦ ਉਹ ਮੁੱਕਰ ਗਏ ਤੇ ਇਸ ਦਾ ਖਾਮਿਆਜ਼ਾ ਅਕਾਲੀ ਦਲ ਨੂੰ ਭੁਗਤਣਾ ਪਿਆ। ਜੇ ਸਾਰੀਆਂ ਗੱਲਾਂ ਗੱਦਾਰੀ ਹੈ ਤਾਂ ਮੈਂ ਗੱਦਾਰ ਹਾਂ, ਅਸੀਂ ਗੱਦਾਰੀ ਠੀਕ ਹਾਂ। ਹੁਣ ਇਹ ਲੋਕ ਫੈਸਲਾ ਕਰਨਗੇ ਕਿ ਗੱਦਾਰ ਕੌਣ ਹੈ, ਮੈਂ ਜਾਂ ਫਿਰ ਜਿਨ੍ਹਾਂ ਨੇ ਅਕਾਲ ਤਖਤ ਨਾਲ ਮੱਥਾ ਲਾਇਆ। ਉਹ ਕਹਿੰਦੇ ਨੇ ਕਿ ਕਿਸਨੇ ਅਕਾਲ ਤਖਤ ਦੀ ਮਰਿਆਦਾ ਨੂੰ ਢਾਹ ਲਾਈ ਹੈ ਤੇ ਪੰਥ ਕਿਸਾਨੀ ਨਾਲ ਗੱਦਾਰੀ ਕਿਸਨੇ ਕੀਤੀ ਹੈ, ਇਹ ਸਭ ਜਾਣਦੇ ਨੇ। ਸੱਚ ਸਾਰਿਆਂ ਦੇ ਸਾਹਮਣੇ ਆ ਜਾਵੇਗਾ। ਅਸੀਂ ਲੜਾਈ ਅਕਾਲੀ ਦਲ 'ਚ ਸੁਧਾਰਾਂ ਲਈ ਲੜ ਰਹੇ ਹਾਂ, ਵੱਡਾ ਸਹਿਯੋਗ ਸਾਨੂੰ ਮਿਲੇਗਾ। ਅਸੀਂ ਲੋਕਾਂ ਦੀਆਂ ਭਾਵਨਾਵਾਂ ਅਨੁਸਾਰ ਹੀ ਚੱਲ ਰਹੇ ਹਾਂ। ਬਾਦਲ ਤੇ ਸ਼ਬਦੀ ਹਮਲਾ ਕਰਦੇ ਹੋਏ ਇਆਲੀ ਭੜਕੇ ਤੇ ਉਹ ਕਹਿੰਦੇ ਨੇ ਕਿ ਮੈਂ ਕਿਸੇ ਖਿਲਾਫ ਕੋਈ ਨਿੱਜੀ ਗੱਲ ਨਹੀਂ ਕਰਨਾ ਚਾਹੁੰਦਾ, ਲੇਕਿਨ ਅਸੀਂ ਸਭ ਕੁਝ ਲੋਕਾਂ ਤੇ ਛੱਡ ਦਿੱਤਾ ਹੈ। ਲੋਕ ਦੱਸ ਦੇਣਗੇ ਕਿ ਕੌਣ ਸੱਚਾ ਹੈ, ਕੌਣ ਝੂਠਾ ਹੈ ਤੇ ਗੱਦਾਰ ਅਸਲ ਦੇ ਵਿੱਚ ਕੌਣ ਹੈ।